ਹਾਂਜੀ, ਅੱਜ ਤੁਹਾਨੂੰ ਡਿਸਚਾਰਜ ਕਰ ਰਹੇ ਹਾਂ, 2 ਦਿਨ ਹੋ ਗਏ ਤੁਹਾਡੀ ਸਰਜਰੀ ਨੂੰ।
ਹਾਂਜੀ,
ਕਿਦਾਂ, ਗੁੱਡ ਫੀਲ ਕਰ ਰਹੇ ਹੋ?
ਬਹੁਤ ਬੈਟਰ ਫੀਲ ਕਰ ਰਹੇ ਹਾਂ, ਬਹੁਤ ਹੀ ਵਧੀਆ ਲੱਗ ਰਿਹਾ। ਸਭ ਤੋਂ ਪਹਿਲਾਂ ਸਾਰੇ ਸਟਾਫ ਦਾ ਦੁਬਾਰਾ ਤੋਂ ਧੰਨਵਾਦ, ਜਿਨ੍ਹਾਂ ਨੇ ਇੰਨੀ ਕੇਅਰ ਕੀਤੀ ਹੈ ਨਾ, ਖਾਸ ਕਰਕੇ ਮੁਸਕਾਨ ਤੇ ਮੁਸਕਾਨ ਨੇ ਬਹੁਤ ਕੇਅਰ ਕੀਤੀ ਹੈ। ਜਿਵੇਂ ਆਪਣੀ ਫੈਮਿਲੀ ਮੈਂਬਰ ਹੁੰਦੇ ਨਾ, ਉਦਾਂ ਇੱਕਦਮ ਇਹਨੇ ਮੇਰਾ ਧਿਆਨ ਰੱਖਿਆ।
ਚਲੋ ਗੁੱਡ, ਸਾਡਾ ਫਰਜ਼ ਹੈ ਜੀ ਧਿਆਨ ਰੱਖਣਾ।
ਹਾਂਜੀ, ਤੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੇਰੀ ਫੈਮਿਲੀ ਬਾਹਰ ਏ ਤੇ ਮੈਂ ਇੱਥੇ ਆ। ਮੈਨੂੰ ਇੱਕ ਇੱਕ ਪਰਸੈਂਟ ਵੀ ਨਹੀਂ ਲੱਗਾ ਵੀ ਮੈਂ ਇੱਥੇ ਇਕੱਲੀ ਬੈਠੀ ਆ ਜਾਂ ਕਿੱਦਾਂ, ਹਨਾ। ਹਰ ਟਾਈਮ ਇਹਨਾਂ ਨੇ ਇੰਨੀ ਕੇਅਰ ਕੀਤੀ ਤੇ ਜਿਹੜੀ ਖਾਸ ਕਰਕੇ ਐਮਰਜੈਂਸੀ ਦੀ ਡਿਊਟੀ ਵਾਲੀਆਂ ਨਰਸਾਂ ਸੀ, ਉਹ ਵੀ ਬਹੁਤ ਵਧੀਆ ਸੀ, ਉਹਨਾਂ ਨੇ ਵੀ ਬਹੁਤ ਜ਼ਿਆਦਾ ਕੇਅਰ ਕੀਤੀ। ਤੁਸੀਂ ਤੇ ਚਲੋ ਕੀਤੀ ਕੀਤੀ ਹੈ, ਮੇਨ ਸੀ, ਪਰ ਤੁਹਾਡਾ ਮੇਨ ਸਟਾਫ ਬਹੁਤ ਵਧੀਆ, ਬਹੁਤ ਹੀ ਵਧੀਆ।
ਇਹ ਡਾਕਟਰ ਸਾਹਿਬ ਜਿਹਨਾਂ ਨੇ ਤੁਹਾਨੂੰ ਅਨਸਥੀਸੀਆ ਦਿੱਤਾ, ਜਦੋਂ ਤੁਹਾਡੇ ਸਾਹ ਨਹੀਂ ਸੀ ਚੱਲਦੇ, ਇਹ ਚਲਾ ਰਹੇ ਸੀ ਇਹਨਾਂ ਦੇ ਹੱਥ।
ਹਾਂਜੀ ਹਾਂਜੀ, ਇਹਨਾਂ ਨੇ ਸਾਹ ਦੇ ਕੇ ਮੈਨੂੰ ਬਚਾਇਆ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੂੰ ਮੇਰੀ ਪਲਸ ਨਹੀਂ ਸੀ ਲੱਭਦੀ ਵੀ, ਪਰ ਇਹਨਾਂ ਨੇ ਫਿਰ ਵੀ ਮੇਰੀ ਪਲਸ ਲੱਭ ਕੇ ਮੈਨੂੰ ਬਚਾਇਆ।
ਨਹੀਂ ਨਹੀਂ, ਦੇਖੋ, ਅਨਸਥੀਸੀਆ ਦਾ ਕੰਮ ਹੁੰਦਾ ਪੇਸ਼ੈਂਟ ਦੀ ਕੇਅਰ ਕਰਨਾ, ਜਦੋਂ ਤੁਸੀਂ ਪੇਸ਼ੈਂਟ ਬਿਲਕੁਲ ਅਨਕੌਂਸ਼ੀਅਸ ਹੈ।
ਹਾਂਜੀ
ਠੀਕ ਹੈ, ਸਾਡਾ ਕੰਮ ਹੁੰਦਾ ਸੀ ਸਰਜਰੀ ਕਰਨਾ, ਸਾਰੇ ਟੀਮ ਵਰਕ ਹੁੰਦਾ।
ਹਾਂਜੀ ਹਾਂਜੀ ਹਾਂਜੀ
ਫਿਰ ਸਟਾਫ ਦਾ ਲੁੱਕ ਆਫਟਰ ਕਰਨਾ ਹੈ ਆਈਸੀਯੂ ਦੇ ਵਿੱਚ।
ਹਾਂਜੀ
ਆ ਮੁਸਕਾਨ, ਤੁਸੀਂ ਕਿਹਾ ਡਾਈਟੀਸ਼ੀਅਨ ਦਾ ਡਾਈਟ ਸਮਝਾਣੀ।
ਹਾਂਜੀ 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 ਹਾਂਜੀ।
ਸੋ ਸਾਰੇ ਦਾ ਟੀਮ ਵਰਕ ਹੈ, ਇਕੱਲਾ ਇੱਕ ਬੰਦਾ ਨਹੀਂ ਕਰ ਸਕਦਾ, ਸਾਨੂੰ ਆਪਣੀ ਟੀਮ ਬਣਾਉਣੀ ਪੈਂਦੀ ਹੈ ਕੋਈ ਵੀ ਚੀਜ਼ ਅਸੀਂ ਜੇ ਸਕਸੈਸਫੁਲ ਰਿਜ਼ਲਟ ਉਹਦੇ ਦੇਣੇ ਆ ਤਾਂ।
ਨਹੀਂ, ਹਸਪੀਟਲ 'ਚ ਤੇ ਅਸੀਂ ਵੀ ਬਹੁਤ 'ਚ ਗਏ ਆ, ਪਰ ਇੰਨੀ ਕੇਅਰ, ਖਾਸ ਕਰਕੇ ਸਟਾਫ ਨਾ ਤੇ ਇੰਨਾ ਫਰੈਂਡਲੀ ਹੁੰਦਾ ਹੈ, ਇੱਕ ਤੋਂ ਦੂਜੀ ਵਾਰੀ ਆਵਾਜ਼ ਮਾਰੋ ਕਿਸੇ ਹੋਰ ਸਟਾਫ ਨੂੰ ਤੇ ਖਿੱਝ ਜਾਂਦੇ ਨੇ, ਪਰ ਇਹ ਹਰ ਟਾਈਮ ਸਮਾਈਲ ਹੁੰਦੀ ਇਹਨਾਂ ਦੇ ਫੇਸ ਤੇ, ਉਹ ਵਧੀਆ ਲੱਗਾ ਦੇਖ ਕੇ।
ਚਲੋ, thank you so much.
ਹਾਂਜੀ
ਥੋੜਾ ਚੱਲ ਕੇ ਦਿਖਾ ਦਿਓ ਫਿਰ, ਬਾਹਰ ਨੂੰ ਚੱਲੋ।
ਹਾਂਜੀ।
ਚਲੋ ਚੰਗਾ ਜੀ, ਓਕੇ ਫਿਰ।
ਓਕੇ, thank you ਤੁਹਾਡਾ ਬਹੁਤ।
ਹੁਣ ਫਿਰ ਮਿਲਾਂਗੇ 10 ਦਿਨ ਬਾਅਦ।
10ਵੇਂ ਦਿਨ ਬਾਅਦ ਮਿਲਾਂਗੇ।
ਓਕੇ ਜੀ, ਬਾਏ ਬਾਏ।
ਓਕੇ ਜੀ, thank you.